ਪੰਜਾਬੀ ਆਉਂਦੀ ਨਹੀਂ ਪੜੇ ਨੇ ਉਹ ਪਹਾੜਾਂਲੇ ਸਕੂਲਾਂ ਚ ਉਥੇ ਪੰਜਾਬੀ ਹੈ ਨਹੀਂ ਇੱਥੇ ਆ ਕੇ ਪੰਜਾਬੀ ਬੋਲੀ ਨਹੀਂ ਜਾਂਦੀ ਮੈਂ ਤਾਂ ਮੈਂ ਤਾਂ ਕਹਿ ਰੱਖਿਆ ਮੈਂ ਤਾਂ ਇਹ ਕਹਿ ਰੱਖਿਆ ਕਿ ਜੀ ਬਾਜਵਾ ਮਜੀਠੀਆ ਸੁਖਵੀਰ ਕੈਪਟਨ ਇੱਕਾ ਹੋਰ ਜਿਹੜਾ ਉਹੀ ਤੁਰੇ ਫਿਰਦਾ ਹੁੰਦਾ ਹਾਰਨਾ ਉਹਦਾ ਸ਼ੌਂਕ ਹੈ ਵੀ ਹਾਰਨਾ ਆ ਇੱਥੇ ਹੀ ਫਿਰਦਾ ਸੀ ਉਹ ਕਹਿ ਰਾ ਐਂ ਕਰਦੇ ਆ ਸੋਮਹਾਰਾਜ ਦੀ ਪੰਜਾਬੀ ਦਾ ਪੇਪਰ ਦੇ ਦੇਣਾ ਉ ਤਾਂ 33 ਵਾਲਾ ਪਾਸ ਹੁੰਦਾ ਨਾ ਮੈਂ 20 ਨੰਬਰਾਂ ਨਾਲ ਪਾਸ ਕਰ ਦੂੰਗਾ ਲਿਖਤੀ ਪੇਪਰ ਦੇ ਦੇਣਾ 20 ਨੰਬਰ ਲੈ ਕੇ ਦਿਖਾ ਦੇਣਾ ਨਾਲੇ ਪੇਪਰ ਵੀ ਮੈਂ ਕੋਈ ਐ ਔਖਾ ਨਹੀਂ ਪਾਉਣਾ ਮੈਂ ਅੱਧਾ ਤਾਂ ਮੈਂ ਪੇਪਰ ਵੀ ਲੀਕ ਕਰ ਦੂੰਗਾ ਮੈਂ ਕਹਿ ਦੂੰਗਾ ਵੀ ਇਹ ਦੱਸੋ ਕਿ ਪੰਜਾਬ ਦੀ ਰਾਜਧਾਨੀ ਕਿਹੜੀ ਹੈ ਹੁਣ ਪਤਾ ਇਹਨਾਂ ਨੂੰ ਵੀ ਇਹ ਚੰਡੀਗੜ੍ਹ ਹੈ ਪਤਾ ਮੈਨੂੰ ਵੀ ਇਹ ਚੰਡੀਗੜ੍ਹ ਪਰ ਮੈਨੂੰ ਇੰਨਾ ਪਤਾ ਇਹ ਤਾਂ ਚੰਡੀਗੜ੍ਹ ਲਿਖਿਆ ਨਹੀਂ ਜਾਣਾ ਚੱਚੇ ਦੇ ਉੱਤੇ ਟਿੱਪੀ ਡੱਡੇ ਨੂੰ ਸਿਹਾਰੀ ਗਾਗਾ ਗੱਗਾ ਰਾੜੇ ਦੇ ਪੈਰ 'ਚ ਹਾ ਇਹ ਕਿੱਥੋਂ ਪਾਉਣਗੇ ਰਾੜੇ ਦੇ ਪੈਰ 'ਚ ਹਾ ਕਈ ਸਹੀ ਗੱਲ ਹੈ ਨਾ ਪੰਜਾਬ ਤੇ ਰਾਜਕਰਨ ਨੂੰ ਫਿਰਦੇ ਆਂ ਅੰਗਰੇਜ਼ੀ ਬੋਲਦੇ ਆਂ ਕਰੇ ਅੰਗਰੇਜ਼ੀ ਬੋਲਦੇ ਆਂ